Guru Tegh Bahadur Sahib Ji Allahabad ਹੁੰਦੇ ਹੋਏ ਬਨਾਰਸ ਪਹੁੰਚੇ। ਇੱਥੇ ਭਾਈ ਜਵੇਰੀ ਮੱਲ ਸਿੱਖੀ ਦਾ ਪ੍ਰਚਾਰ ਕਰਦਾ ਸੀ। ਇੱਕ ਦਿਨ ਗੁਰੂ ਜੀ ਨੇ ਉਸ ਨੂੰ ਪਰਨਾ ਤੇ ਕੱਪੜੇ ਨਾਲ ਦੇਖ ਕੇ ਪੁੱਛਿਆ, ਭਾਈ ਜੀ ਕਿੱਥੇ? ਉਸਨੇ ਕਿਹਾ, ਗੰਗਾ ਇਸ਼ਨਾਨ ਲਈ। ਗੁਰੂ ਜੀ ਨੇ ਸਮਝਾਇਆ, ਸਿੱਖਾਂ ਲਈ ਸਾਧ ਸੰਗਤ ਹੀ ਗੰਗਾ ਤੀਰਥ ਹੈ। ਜਿੱਥੇ ਨਾਮ ਜਪਿਆ ਜਾਂਦਾ ਹੈ, ਗੰਗਾ ਆਪ ਉੱਥੇ ਆਉਂਦੀ ਹੈ। ਗੁਰੂ ਜੀ ਨੇ ਪੱਥਰ ਚੁੱਕਣ ਲਈ ਕਿਹਾ ਤੇ ਉੱਥੋਂ ਗੰਗਾ ਵਰਗਾ ਪਵਿੱਤਰ ਜਲ ਨਿਕਲਿਆ ਜੋ ਅੱਜ ਤੱਕ ਵਗ ਰਿਹਾ ਹੈ। ਇਸ ਕੌਤਕ ਦੀ ਖਬਰ ਨਾਲ ਦੂਰ-ਦੂਰ ਤੋਂ ਲੋਕ ਗੁਰੂ ਜੀ ਦੇ ਦਰਸ਼ਨ ਲਈ ਆਉਣ ਲੱਗੇ। ਇੱਕ ਸਵੇਰ ਇੱਕ ਕੋਹੜੀ ਦਰਬਾਰ ਵਿੱਚ ਰਿੜਦਾ ਹੋਇਆ ਆਇਆ। ਉਸ ਨੇ ਰੋਗ ਤੋਂ ਛੁਟਕਾਰਾ ਮੰਗਿਆ। ਗੁਰੂ ਜੀ ਦੇ ਸ਼ਬਦ ਦੇ ਸਮਾਪਤੀ ਉਪਰੰਤ ਉਸ ਨੂੰ ਰੋਗ ਤੋਂ ਆਰਾਮ ਮਿਲ ਗਿਆ। ਗੁਰੂ ਜੀ ਨੇ ਕਿਹਾ, ਜੇ ਤੂੰ ਪਹਿਲਾਂ ਨਾਮ ਜਪਿਆ ਹੁੰਦਾ ਤਾਂ ਦੁੱਖ ਨਾ ਸਹਿਣਾ ਪੈਂਦਾ। ਨਾਮ ਹੀ ਅਸਲੀ ਰੱਖਿਆ ਕਰਦਾ ਹੈ। ਕੁਝ ਦਿਨਾਂ ਵਿੱਚ ਹੀ ਉਸ ਦਾ ਕੋਹੜ ਮਿਟ ਗਿਆ ਤੇ ਉਹ ਗੁਰੂ ਜੀ ਦੇ ਗੁਣ ਗਾਉਂਦਾ ਆਪਣੇ ਘਰ ਚਲਾ ਗਿਆ। ਇੱਕ ਦਿਨ ਪੰਡਤਾਂ ਨੇ ਪੁੱਛਿਆ, ਸਿਆਣਾ ਮਨੁੱਖ ਵੀ ਮਾੜੇ ਕੰਮਾਂ ਵੱਲ ਕਿਉਂ ਭੱਜਦਾ ਹੈ? ਗੁਰੂ ਜੀ ਨੇ ਕਿਹਾ, ਜਦ ਮਨ ਪੰਜ ਚੋਰਾਂ, ਕਾਮ, ਕਰੋਧ, ਲੋਭ, ਮੋਹ, ਅਹੰਕਾਰ ਦੇ ਕਬਜ਼ੇ ਵਿੱਚ ਆ ਜਾਵੇ ਤਾਂ ਸਿਆਣਪ ਕੰਮ ਨਹੀਂ ਕਰਦੀ। ਇਸ ਤੋਂ ਸਿਰਫ ਨਾਮ ਹੀ ਬਚਾਉਂਦਾ ਹੈ। ਧਰਮ ਪੜ੍ਹਨ ਨਾਲ ਨਹੀਂ, ਜੀਵਨ ਵਿੱਚ ਧਾਰਨ ਕਰਨ ਨਾਲ ਬਣਦਾ ਹੈ। ਪੰਡਤ ਬੜੇ ਖੁਸ਼ ਹੋ ਕੇ ਗੁਰੂ ਜੀ ਨੂੰ ਪ੍ਰਣਾਮ ਕਰਕੇ ਵਾਪਸ ਗਏ।